ਜੀਆ ਜੀ ਗਦਾਫਰ ਵਿਧਾਨ ਸਭਾ ਹਲਕੇ ਦਾ ਪਿੰਡ ਸਰਸਪੁਰ ਤੇ ਲੋਧੀਪੁਰ ਇੱਥੇ ਨੌਜਵਾਨਾਂ ਨੂੰ ਬਹੁਤ ਮੁਸ਼ਕਲ ਸੀ ਔਰ ਇੱਥੇ ਜਿਹੜਾ ਸਟੇਡੀਅਮ ਸੀਗਾ ਉਹ ਇਨਕੰਪਲੀਟ ਪਿਆ ਸੀਗਾ ਔਰ ਜਿਹੜੀ ਮਿੱਟੀ ਸੀਗੀ ਸਟੇਡੀਅਮ ਬਣਾਉਣ ਦੀ ਬਜਾਏ ਚਾਰ ਕਿੱਲੇ ਪੜਾ ਮਿੱਟੀ ਜਿਹੜੀ ਸੀ ਉਹ ਇਕੱਠੀ ਕਰਤੀ ਸੀਗੀ ਔਰ ਮੈਕਨਰ ਆਇਆ ਸੀਗਾ ਔਰ ਉੱਥੇ ਨੌਜਵਾਨ ਨਦੀਪ ਧੋਨੀ ਨੇ ਮਨਪ੍ਰੀਤ ਧੋਨੀ ਨੇ ਸਾਡੇ ਪਾਰਟੀ ਦੇ ਮੇਨ ਆਗੂ ਗੁਰਦੀਪ ਜੀ ਇਹ ਸਾਰੇ ਗੇਮ ਖੇਡ ਰਹੇ ਸਨ ਤੇ ਮੈਨੂੰ ਕਹਿਣ ਲੱਗੇ ਜੀ ਵੀ ਗੈਂਬਾ ਕੀ ਖੇਡੀਏ ਸਾਡੇ ਕੋਲ ਤੇ ਚੰਗਾ ਸਟੇਡੀਅਮ ਹੀ ਨਹੀਂ ਮੈਂ ਦਿਲ ਚ ਸੋਚਿਆ ਵੀ ਇਹ ਸਾਡੀ ਭਾਵੀ ਪੀੜ੍ਹੀ ਆ ਨੌਜਵਾਨ ਆ ਜਿਨ੍ਹਾਂ ਨੇ ਅੱਗੇ ਇਹ ਸੂਬੇ ਨੂੰ ਸੰਭਾਲਣਾ ਇਸ ਮੁਲਕ ਨੂੰ ਸੰਭਾਲਣਾ ਤੇ ਜੇ ਆਪਾਂ ਬੱਚਿਆਂ ਨੂੰ ਖੇਡਾਂ ਦੇ ਸਾਧਨ ਹੀ ਨਾ ਪ੍ਰੋਵਾਈਡ ਕਰ ਸਕੀਏ ਤੇ ਫੇਰ ਗੱਲ ਬੰਦ ਹੀ ਨਹੀਂ ਔਰ ਦੂਸਰੇ ਪਾਸੇ ਭਗਵੰਤ ਮਾਨ ਜੀ ਖੇਡਾਂ ਵੱਲੋਂ ਬਹੁਤ ਸੰਵੇਦਨਸ਼ੀਲ ਨੇ ਉਹਨਾਂ ਨੇ ਆਉਂਦਿਆਂ ਹੀ ਖੇਡਾ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਔਰ ਬਲੌਗ ਤੋਂ ਲੈ ਕੇ ਸੂਬੇ ਤੱਕ ਇਹਨਾਂ ਨੂੰ ਪ੍ਰਚਾਇਤ ਕੀਤਾ ਸਵਾਮਾਨ ਬਣਾ ਲਿਆ ਇਹ ਸਰਸਪੁਰ ਵਾਲਾ ਸਟੇਡੀਅਮ ਇਹ ਕਲਾਸ ਸਟੇਡੀਅਮ ਬਣਾਵਾਂਗੇ ਮੈਂ ਐਡਵਰਟਾਈਜਨ ਨਾਲ ਗੱਲ ਕੀਤੀ ਗੱਲ ਕਰਨ ਤੋਂ ਬਾਅਦ 33 ਲੱਖ ਤੇ 50000 ਰੁਪਏ ਇਹ ਸਟੇਡੀਅਮ ਲਈ ਮਨਜ਼ੂਰ ਕਰਾ ਲਏ ਨੇ ਕੰਮ ਸ਼ੁਰੂ ਹੋ ਗਿਆ ਔਰ ਇਹਦੇ ਵਿੱਚ 14 ਤਰ੍ਹਾਂ ਦੇ ਚੀਜ਼ਾਂ ਜਿਹੜੀਆਂ ਨੇ ਹੋਣਗੀਆਂ ਜਿਹਦੇ ਵਿੱਚ ਇਹਦੀ ਸਟੇਡੀਅਮ ਦੀ ਚਾਰਦੁਆਰੀ ਹੋਏਗੀ ਉਸ ਤੋਂ ਬਾਅਦ ਲੋ ਇਹਦੀ ਫੈਂਸਿੰਗ ਹੋਏਗੀ ਇਹਦੇ ਵਿੱਚ 5 ਫੁੱਟ ਫੁੱਟ ਦੇ ਉੱਪਰ ਟਾਈਜ਼ ਲੱਗਣਗੀਆਂ 200 ਮੀਟਰ ਦਾ ਟਰੈਕ ਬਣੂਗਾ ਬਾਥਰੂਮਸ ਬਣਨਗੇ ਲਾਈਟਾਂ ਲੱਗਣਗੀਆਂ ਸੋ ਇਹ ਸਾਰੀਆਂ ਫੈਸਿਲਿਟੀ ਜਿਹੜੀ ਹੈ ਇੱਕ ਚੰਗੇ ਸਟੇਡੀਅਮ ਚ ਹੋਣੀਆਂ ਚਾਹੀਦੀਆਂ ਨੇ ਉਹ ਇੱਥੇ ਮਿਲਣਗੀਆਂ ਔਰ ਮੈਂ ਚਾਹਨਾ ਵੀ ਇਹ ਸਿਰਫ ਦੋ ਪਿੰਡ ਦੇ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਬੱਚੇ ਨੇ ਉਹ ਵੀ ਇੱਥੇ ਆ ਕੇ ਪ੍ਰੈਕਟਿਸ ਕਰਨ ਤਾਂ ਕਿ ਅੱਜ ਜੇ ਤੁਸੀਂ ਵੇਖਿਆ ਕਿ ਪੰਜਾਬ ਸਰਕਾਰ ਨੇ ਭਗਵੰਤ ਮਾਨ ਜੀ ਨੇ 11 სპੋਰਟਸਮੈਨ ਨੂੰ ਨੌਕਰੀਆਂ ਦਿੱਤੀਆਂ ਨੇ ਔਰ ਜਿਹਦੇ ਵਿੱਚੋਂ ਪੀਸੀਐਸ ਵੀ ਸਿਲੈਕਟ ਹੋਏ ਨੇ ਔਰ ਪੀਪੀਐਸ ਦੇ ਵਿੱਚ ਵੀ ਗੇ ਨੇ ਸੋ ਇਹ ਬਹੁਤ ਵੱਡੀ ਇੱਕ ਉਪਲਬਧੀ ਹੈਗੀ ਆ ਖਿਡਾਰੀਆਂ ਵਾਸਤੇ ਔਰ ਮੈਂ ਚਾਹਨਾ ਵੀ ਮੇਰੇ ਵਾਂਗੂ ਦੇ ਨੌਜਵਾਨ ਵੀ ਖੇਡਾਂ ਦੇ ਵਿੱਚ ਅੱਗੇ ਆਉਣ ਤਾਂ ਕਿ ਉਹਨਾਂ ਨੂੰ ਵੀ ਇਹੋ ਜਿਹੇ ਵੱਡੀਆਂ ਨੌਕਰੀਆਂ ਜਿਹੜੀਆਂ ਨੇ ਮਿਲ ਸਕਣ ਆ ਮੁੰਡਾ ਨਵਦੀਪ ਆ ਇਹ ਆਪ ਸਪੋਰਟਸਮੈਨ ਆ ਮਨਪ੍ਰੀਤ ਆ ਆਪ ਵੇਖੋ ਕਿਨਾਰਾ ਬੈਂਕ ਦੇ ਵਿੱਚ ਨੌਕਰੀ ਕਰਦਾ ਮੈਂ ਸਮਝਣਾ ਕਿ ਇਹਨੂੰ ਇਹ ਆਪ ਵਿੱਚ ਰਹਿ ਸਕਦਾ ਸੀ ਚੰਗੀ ਤਨਹਾਂ ਲੈ ਰਿਹਾ ਕੰਮ ਕਰ ਰਿਹਾ ਪਰ ਇਹਦੇ ਮਨ ਦੇ ਵਿੱਚ ਇੱਕ ਸੋਚ ਸੀ ਕਿ ਨਹੀਂ ਯਾਰ ਨੌਜਵਾਨਾਂ ਨੂੰ ਆਪਾਂ ਅੱਗੇ ਲੈ ਕੇ ਜਾਣਾ ਔਰ ਇਹਨੇ ਮੇਰੇ ਤੱਕ ਪਹੁੰਚ ਕੀਤੀ ਫਿਰ ਉਹਦੀ ਪੈਰਵਾਈ ਵੀ ਕਰਦਾ ਸੋ ਜਿਸ ਵਕਤ ਇਹੋ ਜੀ ਸੋਚ ਨੌਜਵਾਨਾਂ ਦੇ ਵਿੱਚ ਆਊਗੀ ਫੇਰ ਹੀ ਜਿਹੜਾ ਪੰਜਾਬ ਆ ਜਿਹੜਾ ਭਗਵੰਦ ਮਾਨ ਜੀ ਦਾ ਸੁਪਨਾ ਕਿ ਰੰਗਲਾ ਪੰਜਾਬ ਬਣਾਉਣਾ ਉਹ ਤਾਂ ਹੀ ਪੂਰਾ ਹੋਊਗਾ ਸੋ ਮੈਂ ਇਲਾਕਾ ਵਾਸੀਆਂ ਨੂੰ ਇੱਕ ਅਪੀਲ ਜ਼ਰੂਰ ਕਰਾਂਗਾ ਕਿ ਇਹ 33 ਲੱਖ 50 ਹਜ਼ਾਰ ਰੁਪਈਆ ਸਰਕਾਰ ਦਾ ਨਾ ਸਮਝਿਓ ਇਹ ਤੁਹਾਡਾ ਆਪਣਾ ਪੈਸਾ ਜੇ ਆਪਣੀ ਨਿਗਰਾਨੀ ਚ ਵਧੀਆ ਤਰੀਕੇ ਨਾਲ ਇਹਨੂੰ ਲਾਓ ਜਿੱਥੇ ਤੁਹਾਨੂੰ ਕੰਮ ਤਸੱਲੀ ਬਖਸ਼ਾ ਨਾ ਨਜ਼ਰ ਆਵੇ ਉਸ ਕੰਮ ਨੂੰ ਰੋਕ ਕੇ ਉੱਚ ਅਧਿਕਾਰੀਆਂ ਨੂੰ ਫੋਨ ਕਰੋ ਮੇਰੇ ਧਿਆਨ ਚ ਲਿਆ ਦਿਓ ਸਾਡੇ ਜਿਹੜੇ ਵੋਲੰਟੀਅਰਸ ਨੇ ਉਹਨਾਂ ਦੇ ਧਿਆਨ ਚ ਲਿਆ ਦਿਓ ਅਸੀਂ ਤੁਹਾਡੀ ਤਸੱਲੀ ਮੁਤਾਬਕ ਵਧੀਆ ਕੰਮ ਮਿਆਰੀ ਕੰਮ ਕੁਆਲਿਟੀ ਵਾਲਾ ਕੰਮ ਜਿਹੜਾ ਕਰਾਵਾਂਗੇ ਤਾਂ ਕਿ ਲੰਬੋਂ ਸਭਾ ਇਹ ਸਟੇਡੀਅਮ ਚੱਲੇ ਚੰਗੇ ਤਰੀਕੇ ਨਾਲ ਬਣੇ ਔਰ ਸਾਡੀ ਜਿਹੜੀ ਨੌਜਵਾਨ ਪੀੜੀ ਆ ਇਹਦਾ ਵੱਧ ਤੋਂ ਵੱਧ ਫਾਇਦਾ ਉਠਾ ਸਕੇ ਆਓ ਮਿਲ ਕੇ ਆਪਾਂ ਖੇਡਾਂ ਨੂੰ ਉਤਸ਼ਾਹਤ ਕਰਨਾ ਔਰ ਨਸ਼ੇ ਦੇ ਖਿਲਾਫ ਇੱਕ ਨਾਇਕ ਲੜਾਈ ਲੜਨੀ ਆ ਤਾਂ ਕਿ ਇਸ ਬਿਮਾਰੀ ਤੋਂ ਨਜਾਦ ਪਾਉਣੀ ਆ ਇਸ ਨਸ਼ੇ ਨੂੰ ਖਤਮ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਗਰਾਉਂਡਾਂ 'ਚ ਲੈ ਕੇ ਆਉਣਾ ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਜਿਹਨੇ ਆਉਣ ਵਾਲਾ ਸਾਡਾ ਭਵਿੱਖ ਆ ਉਹ ਮਜ਼ਬੂਤ ਤੰਦਰੁਸਤ ਔਰ ਤਗੜਾ ਹੋਵੇ ਆਹੀ ਸਾਡਾ ਸੂਬਾ ਸਾਡਾ ਮੋਲਕ ਤਗੜਾ ਹੋਊਗਾ ਸਰ ਬੜਾ ਸਾਡੇ ਲਈ ਇੱਕ ਸੁਭਾਗਾ ਦੇਣਾ ਜੀ ਸਾਡਾ ਛੋਟਾ ਜਿਹਾ ਪਿੰਡ ਆ ਸਰਸਪੁਰ ਤੇ ਲੋਧੀਪੁਰ ਤੋਂ ਕੱਟੇ ਪਿੰਡ ਆ ਜਿਹੜਾ ਗੁਰਦਾਸਪੁਰ ਦੇ ਵਿੱਚ ਔਰ ਸਾਡੀ ਬੜੀ ਧੀਰ ਤੋਂ ਡਿਮਾਂਡ ਸੀਗੀ ਜੀ ਸਰਕਾਰ ਸਾਡੇ ਪਿੰਡ ਵੱਲ ਧਿਆਨ ਦੇਵੇ ਇੱਕ ਸਟੇਡੀਅਮ ਜਾਂ ਗਰਾਊਂਡ ਲੈ ਕੇ ਆਵੇ ਬੜੀ ਪੈਂਡਿੰਗ ਲੰਬੀ ਡਿਮਾਂਡ ਚੱਲਦੀ ਆ ਰਹੀ ਸੀਗੀ ਤੇ ਬੈਲ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਅਸੀਂ ਖੇਡ ਰਹੇ ਸੀਗੇ ਬੱਚੇ ਇੱਕ ਦਿਨ ਤੇ ਬੈਲ ਸਾਹਿਬ ਨੂੰ ਬੇਨਤੀ ਕੀਤੀ ਕਿ ਆ ਕੇ ਤੁਸੀਂ ਦੇਖੋ ਔਰ ਜ਼ਾਇਜ਼ਾ ਲਾਓਗੇ ਕਿ ਇਹਦੇ ਵਿੱਚ ਅਸੀਂ ਇੰਪਰੂਵਮੈਂਟ ਕਰ ਸਕਦੇ ਹਾਂ ਕਿ ਬੱਚਿਆਂ ਨੂੰ ਇੱਕ ਵਧੀਆ ਸਟੇਡੀਅਮ ਦੇ ਸਕਦੇ ਹਾਂ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਖੇਡਾਂ ਕਰਕੇ ਜਾਂ ਆਪਣੇ ਕੰਮਾਂ ਕਰਕੇ ਜਾਣੀ ਜਾਂਦੀ ਆ ਅਸੀਂ ਸਭ ਨੂੰ ਬੇਨਤੀ ਕੀਤੀ ਇਹਨਾਂ ਨੇ ਕੁਇਕ ਐਕਸ਼ਨ ਕਰਦਿਆਂ ਹੋਇਆ ਉਹਨਾਂ ਦਾ ਸਿਰਫ 10 ਜਾਂ 15 ਦਿਨ ਦੇ ਵਿੱਚ ਵਿੱਚ ਪੂਰਾ ਉਹ ਸਟੇਡੀਅਮ ਅਪਰੂਵ ਕਰਾਇਆ ਉਹਦਾ ਬਲੂਪ੍ਰਿੰਟ ਸਾਡੇ ਨਾਲ ਸ਼ੇਅਰ ਕੀਤਾ ਕਿ ਐਵੇਂ ਇਹਦਾ ਸਟੇਡੀਅਮ ਬਣੇਗਾ ਔਰ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਜਦੋਂ ਇਹ ਬਣ ਜਾਏਗਾ ਨਾ ਇਹ ਵਰਲਡ ਕਲਾਸ ਸਟੇਡੀਅਮ ਇੱਥੇ ਬਣੇਗਾ ਔਰ ਇੱਕ ਦੂਸਰੇ ਪਿੰਡਾਂ ਦੇ ਲਈ ਐਗਜ਼ੈਂਪਲ ਸੈੱਟ ਕਰੇਗਾ ਕਿ ਸਟੇਡੀਅਮ ਹੋਵੇ ਤੇ ਪਿੰਡ ਸਰਸਪੁਰ ਦੇ ਵਰਗਾ ਔਰ ਬਹੁਤ ਹੀ ਪਿੰਡ ਦੇ ਜਿਹੜੇ ਲੋਕ ਨੇ ਖੁਸ਼ ਨੇ ਯੂਥ ਬਹੁਤ ਖੁਸ਼ ਹੈ ਕਿਉਂਕਿ ਪਹਿਲਾਂ ਜਿਹੜਾ ਸੀਗਾ ਖੇਡਣ ਦੇ ਲਈ ਇੱਕ ਪ੍ਰੋਪਰ ਗਰਾਊਂਡ ਨਾ ਹੋਣ ਕਰਕੇ ਬੱਚੇ ਆਪਣੇ ਘਰਾਂ ਦੇ ਵਿੱਚ ਰਹਿੰਦੇ ਸੀਗੇ ਮੋਬਾਈਲ ਫੋਨ ਦੀ ਵਰਤੋਂ ਜਾਂਦਾ ਸੀਗੀ ਔਰ ਨੇਚਰਲੀ ਜਦੋਂ ਬੱਚੇ ਗਰਾਊਂਡ ਦੇ ਵਿੱਚ ਆਉਣਗੇ ਨਸ਼ਿਆਂ ਤੋਂ ਦੂਰ ਰਹਿਣਗੇ ਪੜ੍ਹਾਈ ਦੇ ਨਾਲ ਨਾਲ ਆਪਣਾ ਜਿਹੜਾ ਵਾ ਸਰੀਰਕ ਪੱਖੋਂ ਵੀ ਤੰਦਰੁਸਤ ਹੋਣਗੇ ਔਰ ਮੈਸੇਜ ਮੇਰਾ ਇਹ ਹੈ ਯੂਥ ਨੂੰ ਕਿ ਪਲੀਜ਼ ਵੱਧ ਤੋਂ ਵੱਧ ਅਸੀਂ ਕੀ ਨਾਰਮਲੀ ਅਸੀਂ ਇਹ ਅਪਰੋਚ ਨਹੀਂ ਕਰਦੇ ਆਪਣੇ ਲੀਡਰਜ਼ ਨੂੰ ਅਪਰੋਚ ਕਰੋ ਇੱਕ ਆਈਡਲੀ ਤਰੀਕੇ ਦੇ ਨਾਲ ਕਿਉਂਕਿ ਸਰਕਾਰ ਇਸ ਟਾਈਮ ਤੁਹਾਨੂੰ ਸਾਥ ਦੇਣਾ ਚਾਹੁੰਦੀ ਆ ਤੁਸੀਂ ਅੱਗੇ ਵਧ ਕੇ ਲੀਟਰਾਂ ਤੱਕ ਅਪਰੋਚ ਕਰੋ ਔਰ ਆਪਣੇ ਪਿੰਡ ਦੇ ਜਿਹੜੇ ਕੰਮ ਆ ਆਪਣੇ ਹੱਥਾਂ 'ਚ ਲੈ ਕੇ ਕਰਵਾਓ ਤਾਂ ਕਿ ਇੱਕ ਤੰਦਰੁਸਤ ਤੇ ਸਿਹਤਮੰਦ ਪੰਜਾਬ ਜੜਾ ਸਿਰਜਿਆ ਜਾਵੇ ਔਰ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਹਿਲ ਸਾਹਿਬ ਦਾ ਬੜੇ ਇਹਨਾਂ ਨੇ ਦਿਲ ਖੁਲੀ ਦੇ ਨਾਲ ਸਾਡੀ ਬੇਨਤੀ ਪ੍ਰਵਾਨ ਕੀਤੀ ਬਹੁਤ ਬਹੁਤ ਧੰਨਵਾਦ